ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, YouTube farmer channel ਤੇ ਸਵਾਗਤ ਕਰਦੇ ਹਾਂ ਤੁਹਾਡਾ ਸਭ ਦਾ। ਸੋ ਅੱਜ ਆਪਾਂ ਗੱਲ ਕਰਾਂਗੇ ਕਿਸਾਨਾਂ ਨਾਲ ਸੰਬੰਧਿਤ ਕਣਕ ਦੀ ਵਢਾਈ ਦੇ ਬਾਰੇ ਤੇ ਮੌਸਮ ਵੀ ਅਗਲੇ ਦਿਨਾਂ ਵਿੱਚ ਕਿਵੇਂ ਦਾ ਰਹੇਗਾ ਤੇ ਕੀ ਮੌਸਮੀ ਆਪਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਕਣਕ ਦੀ ਵਾਢੀ ਹੈ ਜਿਹੜੀ ਜਿਹੜੇ ਕਿਸਾਨਾਂ ਦੀ ਰਹਿੰਦੀ ਹੈ ਕਦੋਂ ਤੱਕ ਪੂਰੀ ਕਰ ਲੈਣੀ ਚਾਹੀਦੀ ਹੈ। ਸੋ ਜਿਵੇਂ ਕਿ ਦੇਖ ਰਹੇ ਹਾਂ ਕਿ ਪਿਛਲੇ ਦਿਨਾਂ ਤੋਂ ਜਦੋਂ ਤੋਂ ਕਣਕ ਦੀ ਵਾਢੀ ਸ਼ੁਰੂ ਹੋਈ ਹੈ ਤਾਂ ਲਗਭਗ ਮੌਸਮ ਦੇ ਵਿੱਚ ਦੋ ਚਾਰ ਦਿਨ ਬਾਅਦ ਬਦਲਾਅ ਆਉਂਦਾ ਹੈ। ਕਈ ਹਿੱਸਿਆਂ ਵਿੱਚ ਮੀਂਹ, ਬੱਦਲਵਾਈ, ਗੜੇਮਾਰੀ, ਹਨੇਰੀ ਨਾਲ ਮੌਸਮ ਹੈ ਜਿਹੜਾ ਪ੍ਰਭਾਵਿਤ ਹੁੰਦਾ ਹੈ ਤੇ ਕਣਕ ਦੀ ਵਾਢੀ ਵੀ ਉੱਥੇ ਪ੍ਰਭਾਵਿਤ ਹੋ ਰਹੀ ਹੈ। ਪੂਰੀ ਜੇਕਰ ਕਹੀਏ ਆਪਾਂ ਵੀ ਚੰਗੀ ਤਰ੍ਹਾਂ ਖੁੱਲ੍ਹ ਕੇ ਇਸ ਸੀਜ਼ਨ ਦੇ ਵਿੱਚ ਕਣਕ ਦੀ ਵਾਢੀ ਨਹੀਂ ਚੱਲੀ ਹੈ। ਕਿਸੇ ਨਾ ਕਿਸੇ ਖੇਤਰ ਵਿੱਚ ਦੋ ਚਾਰ ਦਿਨ ਬਾਅਦ ਮੀਂਹ ਦੀਆਂ ਜਿਹੜਾ ਛਰਾਟੇ ਜਾਂ ਮੀਂਹ ਦੇ ਹਾਲਾਤ ਬਣ ਜਾਂਦੇ ਨੇ, ਬੱਦਲਵਾਈ ਹੋ ਜਾਂਦੀ ਹੈ, ਨਰਮਾਈ ਆ ਜਾਂਦੀ ਹੈ। ਤੇ ਪਿਛਲੇ ਦੋ ਕੁ ਦਿਨ ਪਹਿਲਾਂ ਵੀ ਕੁਝ ਹਿੱਸਿਆਂ ਵਿੱਚ ਗੜੇਮਾਰੀ ਹੋਈ ਹੈ ਤੇ ਕਈ ਇਲਾਕਿਆਂ ਵਿੱਚ ਨੁਕਸਾਨ ਵੀ ਹੋ ਗਿਆ। ਤੇ ਹੁਣ ਗੱਲ ਕਰੀਏ ਜਿਵੇਂ ਅੱਜ ਤਰੀਕ ਹੈ ਚੌਵੀ ਅਤੇ ਪੱਚੀ ਅਪ੍ਰੈਲ, ਜਿਹੜੇ ਕਿਸਾਨਾਂ ਦੀ ਫਸਲ ਪੂਰੀ ਤਰ੍ਹਾਂ ਤਿਆਰ ਹੈ, ਉਹਦੇ ਵਿੱਚ ਕਹਿ ਦਈਏ ਵੀ ਕਿਸੇ ਤਰ੍ਹਾਂ ਦੀ ਕੋਈ ਨਮੀ ਨਹੀਂ ਹੈ, ਮੰਡੀ 'ਚ ਵਧੀਆ ਵਿਕਣ ਵਾਲੀ ਹੈ, ਤਾਂ ਉਹ ਕਿਸਾਨ ਚੌਵੀ ਪੱਚੀ ਅਪ੍ਰੈਲ ਨੂੰ ਕਣਕ ਦੀ ਵਾਢੀ ਬਿਨਾਂ ਕਿਸੇ ਦੇਰੀ ਤੋਂ ਕਰਨ, ਕਿਉਂਕਿ ਛੱਬੀ ਅਪ੍ਰੈਲ ਤੋਂ ਮੌਸਮ ਦੇ ਵਿੱਚ ਫਿਰ ਥੋੜ੍ਹੀਆਂ ਬਹੁਤੀਆਂ ਗੜਬੜੀਆਂ ਆਉਣ ਵਾਲੀ ਦੀ ਸੰਭਾਵਨਾ ਬਣੀ ਹੋਈ ਹੈ। ਚੌਵੀ ਪੱਚੀ ਅਪ੍ਰੈਲ ਦੋ ਦਿਨ ਪੂਰੇ ਵਧੀਆ ਖੁੱਲ੍ਹੇ ਸਾਫ਼ ਦਿਨ ਲੱਗਣਗੇ, ਚੰਗੀ ਧੁੱਪ ਲੱਗੇਗੀ ਅਤੇ ਇਹਨਾਂ ਦੋ ਦਿਨਾਂ ਵਿੱਚ ਕਣਕ ਦੀ ਵਾਢੀ ਹੈ ਜਿਹੜੀ ਜਿੰਨਾ ਹੋ ਸਕੇ ਜਿਹੜੇ ਕਿਸਾਨਾਂ ਦੀ ਕਣਕ ਤਿਆਰ ਹੈ ਤਾਂ ਉਹ ਵਾਢੀ ਕਰ ਲੈਣ ਬਿਨਾਂ ਕਿਸੇ ਦੇਰ ਤੋਂ। ਅਤੇ ਜੇਕਰ ਮਸ਼ੀਨ ਵਗੈਰਾ ਕੰਬਾਈਨ ਬੁੱਕ ਹੈ, ਕਿਸੇ ਨਹੀਂ ਮਿਲਦੀ, ਤਾਂ ਲਾਗ ਪਾਸ ਦੇ ਹੋਰ ਪਿੰਡਾਂ ਤੋਂ ਆਪਾਂ ਪ੍ਰਬੰਧ ਕਰ ਸਕਦੇ ਹਾਂ, ਕਿਉਂਕਿ ਇਹਨਾਂ ਦਿਨਾਂ ਵਿੱਚ ਕਣਕ ਦਾ ਸੀਜ਼ਨ ਦਾ ਜ਼ਿਆਦਾ ਤਕੜਾ ਲੰਬਾ ਸੀਜ਼ਨ ਨਹੀਂ ਚੱਲਦਾ ਹੁੰਦਾ, ਕਿਉਂਕਿ ਮਸ਼ੀਨਾਂ ਕਣਕ ਦੀ ਵਢਾਈ ਦੇ ਵਿੱਚ ਨਿਬੇੜਾ ਕਾਫੀ ਜ਼ਿਆਦਾ ਕਰ ਦਿੰਦੀਆਂ ਨੇ। ਅਤੇ ਇਸੇ ਕਰਕੇ ਇਹਨਾਂ ਦੋ ਦਿਨਾਂ ਵਿੱਚ ਕਿਸਾਨਾਂ ਨੂੰ ਆਪਣੀ ਜਿਹੜੀ ਫਸਲ ਆ ਵਢਾਉਣੀ ਚਾਹੀਦੀ ਹੈ ਅਤੇ ਜਿਹੜੀ ਫਸਲ ਹਾਲੇ ਨਰਮ ਹੈ, ਜਿਹਦੇ ਵਿੱਚ ਨਰਮਾਈ ਹੈ, ਉਸ ਫਸਲ ਨੂੰ ਵਢਾਉਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਮੰਡੀਆਂ ਦੇ ਵਿੱਚ ਲਿਜਾ ਕੇ ਵੀ ਜੇਕਰ ਉੱਥੇ ਆਪਾਂ ਚਾਰ ਪੰਜ ਦਿਨ ਸੁਕਾਈ ਗਏ ਉਹਨੂੰ, ਉੱਪਰੋਂ ਬਰਸਾਤ ਆ ਗਈ, ਮੰਡੀਆਂ ਦੇ ਵਿੱਚ ਵੀ ਜੇਕਰ ਰੁਲ ਗਈ ਫਸਲ ਤਾਂ ਜ਼ਿਆਦਾ ਨੁਕਸਾਨ ਹੋ ਜਾਂਦਾ, ਕਿਉਂਕਿ ਇੱਕ ਤਾਂ ਸੁਕਾਈ ਦਾ ਕਿਰਾਇਆ, ਬਾਕੀ ਮੰਡੀ 'ਚ ਉੱਥੇ ਜਿਹੜੀਆਂ ਦਿਹਾੜੀਆਂ ਬੰਦੇ ਦੀਆਂ ਫੁੱਟਦੀਆਂ ਨੇ ਉਹ ਅਲੱਗ ਹੋ ਜਾਂਦੀਆਂ ਨੇ। ਸੋ ਇਸੇ ਕਰਕੇ ਕਈ ਵਾਰ ਕੀ ਹੁੰਦਾ ਹੈ ਕਿ ਮੌਸਮ 'ਚ ਬਦਲਾਅ ਥੋੜ੍ਹਾ ਆਉਂਦਾ, ਹਲਕਾ ਫੁਲਕਾ ਮੀਂਹ ਪੈਂਦਾ ਹੈ, ਪਰ ਜਦੋਂ ਢੇਰੀ ਭਿੱਜ ਜਾਂਦੀ ਹੈ ਤਾਂ ਉਸ ਦਾ ਨੁਕਸਾਨ ਜ਼ਿਆਦਾ ਹੋ ਜਾਂਦਾ ਹੈ ਖੇਤ ਦੇ ਵਿੱਚ ਖੜ੍ਹੀ ਫਸਲ ਦੇ ਨਾਲੋਂ। ਸੋ ਇਸੇ ਕਰਕੇ ਇਹ ਗੱਲ ਦਾ ਧਿਆਨ ਰੱਖਣਾ ਕਿ ਜਿਹੜਿਆਂ ਦੀ ਫਸਲ ਨਰਮ ਆ, ਕਿਸਾਨਾਂ ਦੀ ਕੋਈ ਪਛੇਤੀ ਕਣਕ ਦੀ ਬਿਜਾਈ ਹੈ, ਉਹਨਾਂ ਨੂੰ ਫਿਲਹਾਲ ਹਾਲੇ ਰੁਕਣਾ ਚਾਹੀਦਾ ਹੈ। ਲਗਭਗ ਛੱਬੀ ਤੋਂ ਲੈ ਕੇ ਅਠਾਈ ਉਨੱਤੀ ਅਪ੍ਰੈਲ ਦੇ ਆਸ-ਪਾਸ ਤੱਕ ਮੌਸਮ ਥੋੜ੍ਹਾ ਬਹੁਤ ਬਦ ਬਣਦਾ ਵਿਗੜਦਾ ਰਹੇਗਾ ਅਤੇ ਉਸ ਤੋਂ ਬਾਅਦ ਮੌਸਮ ਖੁੱਲ੍ਹਣ ਦੀ ਸੰਭਾਵਨਾ ਕਾਫੀ ਜ਼ਿਆਦਾ ਬਣੀ ਹੈ, ਤਾਂ ਉਦੋਂ ਵਢਾਈ ਕਰ ਸਕਦੇ ਨੇ। ਅਤੇ ਮੌਸਮ ਦੇ ਵਿੱਚ ਜੇ ਮੌਸਮ ਦੀ ਹੀ ਗੱਲ ਕਰੀਏ ਤਾਂ ਚੌਵੀ ਪੱਚੀ ਅਪ੍ਰੈਲ ਨੂੰ ਬਿਲਕੁਲ ਸਾਫ਼ ਮੌਸਮ ਚੰਗਾ ਰਹੇਗਾ, ਉੱਤਰ ਪੱਛਮੀ ਖੁਸ਼ਕ ਠੰਡ ਹਵਾਵਾਂ ਚੱਲਣਗੀਆਂ। ਅਤੇ ਛੱਬੀ ਅਪ੍ਰੈਲ ਤੋਂ ਮੌਸਮ ਹਾਲਾਂਕਿ ਛੱਬੀ ਅਪ੍ਰੈਲ ਨੂੰ ਵੀ ਠੀਕ ਠਾਕ ਰਹੇਗਾ, ਜ਼ਿਆਦਾ ਵੱਡੀਆਂ ਹਲਚਲਾਂ ਨਹੀਂ ਹੈ, ਪਰ ਸ਼ਾਮ ਦੇ ਆਸ-ਪਾਸ ਦੁਪਹਿਰ ਤੋਂ ਬਾਅਦ ਕੁਝ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਨੇ, ਜਿਨ੍ਹਾਂ ਦੇ ਚੱਲਦੇ ਮੌਸਮ 'ਚ ਅਚਾਨਕ ਛੋਟੀਆਂ ਮੋਟੀਆਂ ਗੜਬੜੀਆਂ ਆ ਸਕਦੀਆਂ ਨੇ। ਕਈ ਖਿੱਤਿਆਂ ਵਿੱਚ ਹੋ ਸਕਦਾ ਕਿ ਅਚਾਨਕ ਬੱਦਲ ਬਣ ਕੇ ਮੀਂਹ, ਹਨੇਰੀ ਜਾਂ ਮੀਂਹ ਦੇ ਛਰਾਟੇ ਜਾਂ ਕਿਣਮਿਣ ਦਾ ਮਾਹੌਲ ਬਣ ਸਕਦਾ ਹੈ ਕੁਝ ਇਲਾਕਿਆਂ ਦੇ ਵਿੱਚ।
ਅਤੇ ਫਿਰ ਛੱਬੀ ਤਰੀਕ ਦੀ ਸ਼ਾਮ ਤੋਂ ਲੈ ਕੇ ਸਤਾਈ, ਅਠਾਈ ਅਤੇ ਉਨੱਤੀ ਅਪ੍ਰੈਲ ਤੱਕ ਮੌਸਮ ਸੌ ਪਰਸੈਂਟ ਖੁੱਲ੍ਹੇਗਾ ਨਹੀਂ, ਬਹੁਤ ਸਾਫ਼ ਨਹੀਂ ਰਹੂਗਾ। ਅਤੇ ਇਹ ਵੀ ਨਹੀਂ ਕਹਾਂਗੇ ਕਿ ਛੱਬੀ ਤੋਂ ਲੈ ਕੇ ਉਨੱਤੀ ਅਪ੍ਰੈਲ ਤੱਕ ਮੌਸਮ ਬਿਲਕੁਲ ਬੱਦਲਵਾਈ ਵਾਲਾ ਬਣਿਆ ਰਹੂ, ਮੀਂਹ ਪੈਂਦੇ ਰਹਿਣਗੇ। ਸੋ ਮੌਸਮ 'ਚ ਅਚਾਨਕ ਗੜਬੜੀਆਂ ਇਹਨਾਂ ਦਿਨਾਂ ਵਿੱਚ ਆਉਂਦੀਆਂ ਰਹਿਣਗੀਆਂ। ਹਾਲਾਂਕਿ ਜਿਹੜੀ ਵਢਾਈ ਆ ਉਹ ਸਤਾਈ, ਅਠਾਈ ਅਪ੍ਰੈਲ, ਉਨੱਤੀ ਅਪ੍ਰੈਲ ਨੂੰ ਵੀ ਚਾਲੂ ਰਹੂਗੀ, ਕਿਉਂਕਿ ਮੌਸਮ ਸਾਰੇ ਖਿੱਤਿਆਂ ਦੇ ਵਿੱਚ ਨਹੀਂ ਬਦਲੇਗਾ। ਪਰ ਫਿਰ ਵੀ ਜਿਹੜੀ ਸੰਭਾਵਨਾ ਬਣੀ ਹੈ ਉਹ ਤੋਂ ਮੱਦੇਨਜ਼ਰ ਇਹੀ ਸਲਾਹ ਹੈ ਕਿ ਜਿਹੜੀਆਂ ਫਸਲਾਂ ਤਿਆਰ ਨੇ ਤਾਂ ਉਹ ਛੱਬੀ ਅਪ੍ਰੈਲ ਤੱਕ ਉਹਨਾਂ ਦੀ ਵਢਾਈ ਕਰ ਲਈ ਜਾਵੇ, ਤਾਂ ਜੋ ਕਿਸੇ ਕਿਸਮ ਦੀ ਕੋਈ ਅਣਹੋਣੀ ਘਟਨਾ ਜਾਂ ਕਿਸੇ ਗੱਲ ਕਰੀਏ ਵੀ ਮੀਂਹ ਵਗੈਰਾ ਜੇਕਰ ਕੋਈ ਗੜੇਮਾਰੀ ਹੋ ਜਾਂਦੀ ਹੈ ਤਾਂ ਫਸਲ ਬਰਬਾਦ ਹੋਣ ਤੋਂ ਆਪਾਂ ਬਚਾ ਸਕੀਏ, ਜਿੰਨਾ ਕੁ ਆਪਾਂ ਕਰ ਸਕਦੇ ਹਾਂ ਆਪਣੇ ਹੱਥ ਵਿੱਚ ਹੈ। ਸੋ ਬਾਕੀ ਅਗਲੇ ਦਿਨਾਂ ਵਿੱਚ ਜੋ ਵੀ ਤਾਜ਼ਾ ਜਾਣਕਾਰੀ ਮਿਲਦੀ ਰਹੂਗੀ ਉਹ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਰਹਾਂਗੇ। ਸੋ ਇਸੇ ਖੇਤੀਬਾੜੀ, ਮੌਸਮ ਅਤੇ ਬਾਕੀ ਹੋਰ ਕਿਸਾਨੀ ਸੰਬੰਧਿਤ ਅਪਡੇਟ ਲਈ YouTube farmer channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।